ਆਖਿਰ ਅਜਿਹਾ ਕੀ ਹੋ ਗਿਆ ਕਿ 15 ਅਗਸਤ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਹਰ ਪਾਸੇ ਚਰਚਾ ਹੋ ਰਹੀ ਹੈ? ਮਾਮਲਾ ਇਹ ਹੈ ਕਿ ਉਹ 15 ਅਗਸਤ ਨੂੰ ਜਲੰਧਰ 'ਚ ਇੱਕ ਖਾਸ ਸਮਾਗਮ ਨੂੰ ਸੰਬੋਧਨ ਕਰ ਰਹੇ ਸਨ, ਪਰ ਬੁਲਟ ਪ੍ਰੂਫ ਸ਼ੀਸ਼ੇ ਨਾਲ ਢੱਕੀ ਸਟੇਜ ਤੋਂ। ਉਦੋਂ ਤੋਂ ਵਿਰੋਧੀ ਪਾਰਟੀਆਂ ਉਹਨਾਂ ਤੇ ਹਮਲੇ ਕਰ ਰਹੀਆਂ ਨੇ। ਪੰਜਾਬ ਵਿੱਚ ਵਿਰੋਧੀ ਧਿਰ congress ਉਹਨਾਂ ਤੇ ਤਿੱਖੇ ਹਮਲੇ ਕਰ ਰਹੀ ਹੈ। ਦਰਅਸਲ ਭਗਵੰਤ ਮਾਨ ਨੇ 15 ਅਗਸਤ ਆਜ਼ਾਦੀ ਦਿਹਾੜੇ ਤੇ ਜਲੰਧਰ 'ਚ ਬੁਲੇਟ ਪ੍ਰੂਫ ਕੈਬਿਨ 'ਚੋਂ ਭਾਸ਼ਣ ਦਿੱਤਾ ਸੀ ਤੇ ਪੰਜਾਬ ਪੁਲਿਸ ਨੇ ਵਿਸ਼ੇਸ਼ ਤੌਰ ਤੇ 16 ਲੱਖ ਰੁਪਏ ਵਿੱਚ ਬੁਲੇਟ ਪ੍ਰੂਫ ਸ਼ੀਸ਼ੇ ਦੀ ਸਕਰੀਨ ਖਰੀਦੀ ਸੀ। ਉਦੋਂ ਤੋਂ ਹੀ ਉਹਨਾਂ ਦੀ ਹਰ ਪਾਸੇ ਚਰਚਾ ਹੋ ਰਹੀ ਹੈ। ਇੰਡੀਆ ਗੱਠਜੋੜ ਤੇ ਆਪ ਪਾਰਟੀ ਦੀ ਭਾਈਵਾਲੀ congress ਦੇ ਆਗੂ ਵੀ ਜ਼ੋਰਦਾਰ ਹਮਲੇ ਕਰ ਰਹੇ ਨੇ ਤੇ ਭਗਵੰਤ ਮਾਨ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ। pargatsingh ਨੇ ਵੀ ਭਗਵੰਤ ਮਾਨ ਤੇ ਇੱਕ ਟਵੀਟ ਕੀਤਾ ਹੈ। ਉਹਨਾਂ ਲਿਖਿਆ ਹੈ ਕਿ ਰੈਲੀਆਂ ਵਿੱਚ ਰੋਜ਼ਾਨਾ ਭਾਸ਼ਣ ਦੇਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਆਜ਼ਾਦੀ ਦਿਵਸ ਤੇ ਬੁਲੇਟ ਪ੍ਰੂਫ ਸਟੇਜ ਰਾਹੀਂ ਦੇਸ਼ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਨੇ ਕਿ ਪੰਜਾਬ ਅਣਸੁਰੱਖਿਅਤ ਹੋ ਗਿਆ ਹੈ? ਆਖਿਰ ਅਜਿਹਾ ਕੀ ਹੋ ਗਿਆ ਕਿ 15 ਅਗਸਤ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਹਰ ਪਾਸੇ ਚਰਚਾ ਹੋ ਰਹੀ ਹੈ? ਮਾਮਲਾ ਇਹ ਹੈ ਕਿ ਉਹ 15 ਅਗਸਤ ਨੂੰ ਜਲੰਧਰ 'ਚ ਇੱਕ ਖਾਸ ਸਮਾਗਮ ਨੂੰ ਸੰਬੋਧਨ ਕਰ ਰਹੇ ਸਨ, ਪਰ ਬੁਲੇਟ ਪ੍ਰੂਫ ਸ਼ੀਸ਼ੇ ਨਾਲ ਢੱਕੀ ਸਟੇਜ ਤੋਂ। ਉਦੋਂ ਤੋਂ ਵਿਰੋਧੀ ਪਾਰਟੀਆਂ ਉਹਨਾਂ ਤੇ ਹਮਲੇ ਕਰ ਰਹੀਆਂ ਨੇ। ਪੰਜਾਬ ਵਿੱਚ ਵਿਰੋਧੀ ਧਿਰ congress ਉਹਨਾਂ ਤੇ ਤਿੱਖੇ ਹਮਲੇ ਕਰ ਰਹੀ ਹੈ। ਦਰਅਸਲ ਭਗਵੰਤ ਮਾਨ ਨੇ 15 ਅਗਸਤ ਆਜ਼ਾਦੀ ਦਿਹਾੜੇ ਤੇ ਜਲੰਧਰ 'ਚ ਬੁਲੇਟ ਪ੍ਰੂਫ ਕੈਬਿਨ 'ਚੋਂ ਭਾਸ਼ਣ ਦਿੱਤਾ ਸੀ ਤੇ ਪੰਜਾਬ ਪੁਲਿਸ ਨੇ ਵਿਸ਼ੇਸ਼ ਤੌਰ ਤੇ 16 ਲੱਖ ਰੁਪਏ ਵਿੱਚ ਬੁਲੇਟ ਪ੍ਰੂਫ ਸ਼ੀਸ਼ੇ ਦੀ ਸਕਰੀਨ ਖਰੀਦੀ ਸੀ। ਉਦੋਂ ਤੋਂ ਹੀ ਉਹਨਾਂ ਦੀ ਹਰ ਪਾਸੇ ਚਰਚਾ ਹੋ ਰਹੀ ਹੈ। ਇੰਡੀਆ ਗੱਠਜੋੜ ਤੇ ਆਪ ਪਾਰਟੀ ਦੀ ਭਾਈਵਾਲੀ congress ਦੇ ਆਗੂ ਵੀ ਜ਼ੋਰਦਾਰ ਹਮਲੇ ਕਰ ਰਹੇ ਨੇ ਤੇ ਭਗਵੰਤ ਮਾਨ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ। pargatsingh ਨੇ ਵੀ ਭਗਵੰਤ ਮਾਨ ਤੇ ਇੱਕ ਟਵੀਟ ਕੀਤਾ ਹੈ। ਉਹਨਾਂ ਲਿਖਿਆ ਹੈ ਕਿ ਰੈਲੀਆਂ ਵਿੱਚ ਰੋਜ਼ਾਨਾ ਭਾਸ਼ਣ ਦੇਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਆਜ਼ਾਦੀ ਦਿਵਸ ਤੇ ਬੁਲੇਟ ਪ੍ਰੂਫ ਸਟੇਜ ਰਾਹੀਂ ਦੇਸ਼ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਨੇ ਕਿ ਪੰਜਾਬ ਅਣਸੁਰੱਖਿਅਤ ਹੋ ਗਿਆ ਹੈ?
Subscribe to Oneindia channel and never miss an update.